ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤੰਦਰੁਸਤੀ ਬਖਸ਼ੇ ਤੁਹਾਨੂੰ ਵੀ ਨਾਲ।
ਵਲੋਗ ਬਣਾਉਣ ਵਾਲਿਆਂ ਨੂੰ।
ਆ
ਹੋਰ ਸੁਣਾਓ ਤੁਸੀਂ ਸਾਰੇ ਠੀਕ ਠਾਕ ਜੇ? ਆਸ ਕਰਦੇ ਆ ਕਿ ਤੁਸੀਂ ਸਾਰੇ
ਲੈ ਵੱਡੀ ਤੋੜਤੀ ਆ। ਲਿਆਵਾਂਗੇ।
ਉਹ ਅੱਗੇ ਮਾੜੀ ਜਿਹੀ ਟੁੱਟੀ ਪਤਾ ਨਹੀਂ ਤਿੜਕੀ ਸੀਗੀ ਜਿੱਦਾਂ ਤੇ ਤੁਸੀਂ ਹੋਰ ਕੰਮ ਕਰਤਾ ਉਹਦਾ।
ਤੇ ਆ ਵੀ ਹੁਣ ਬਣਾ ਦੇਣੇ ਸ਼ੇਰ ਬਣ ਕੇ ਹੁਣ ਤੇ ਹੁਣ ਬੈਠੀ ਚੌਂਕੇ 'ਚ।
ਆਹੋ।
ਹੈ?
ਇਹ ਹੁਣ 3 ਕਿਲੋ ਅਲਸੀ ਸੀ, ਵੇਸਣ ਹੀ ਹੈ ਮੇਥੇ ਆ ਸਭ ਕੁਝ ਨਿੱਕੜ ਸੁੱਕੜ ਜੋ ਵਿੱਚ ਪਾਉਣ ਵਾਲਾ।
ਉਹ
ਆਹ ਕਿਲੋ ਕੱਲ੍ਹ ਹੀ ਪਿੰਦਰ ਤਿਲੀ ਲਿਆਂਦੀ।
ਤੇਲ।
ਤੇਲ ਜਿੱਦਾਂ ਅਸੀਂ ਤਿਲੀ ਕਹਿ ਦਿੰਦੇ ਆ। ਆਂਦੇ ਕੀ ਕਰਨੀ ਮੈਂ ਤੇ ਕੂਲਰ ਕੁੱਟ ਕੇ ਖਾਵਾਂਗੇ।
ਅਸੀਂ ਵੀ ਲਿਆਂਦੀ ਉਦਣ ਕਵਲ ਹੋਣੀ ਗਏ ਕੁੱਟੀ ਮਿਕਸੀ ਚ ਪਰ ਕੁੱਟੀ।
ਆ ਮਿਕਸੀ ਵਿੱਚ ਹੀ ਆਹੋ ਕਿ ਸ਼ੱਕਰ ਰਲਾਈ ਕੇ ਗੁੜ ਫਿਰ?
ਆਹੋ ਕੋਈ ਤੇਲ ਆਂਦਾ ਕੋਈ ਤਿਲੀ ਆਂਦਾ।
ਗੁੜ ਕੁੱਟ ਕੇ ਵਿੱਚ ਰਲਾ
ਗੁੜ ਰਲਾਇਆ ਵਿੱਚ? ਆਹੋ।
ਤੇ ਪਿੰਨੀਆਂ ਵੱਡੀਆਂ ਨਹੀਂ ਬਣਾਉਂਦੀ ਤੂੰ?
ਲਿਆ।
ਚੱਲ ਸਿਦਕ ਆ ਜਾਊਗਾ ਕਿ ਤੁਹਾਡੇ ਵਰਗੇ ਵੱਡਾ ਬੰਦਾ ਦੋ ਤਿੰਨ ਮੰਗਣੀਆਂ ਤੇ ਉਹ ਇੱਕ ਖਾ ਕੇ ਸਰ ਜੂਗਾ।
ਆਹੋ ਸਹੀ ਹੈ ਕਿ
ਨਹੀਂ ਦੱਸ ਉਹ ਗੱਲ ਵੀ ਮੈਂ ਫਿਰ ਉਹ ਗੱਲ ਮੈਂ ਜਾਰੀ ਖਾਂਦਾ ਵਾ।
ਗੱਲ ਇਹ ਆ ਵੀ ਭਾਵੇਂ ਬਣਾ ਲਓ ਵੱਡੀਆਂ ਤੇ ਭਾਵੇਂ ਬਣਾ ਲਓ ਨਿੱਕੀਆਂ, ਲੰਘਣੇ ਚਾਰ ਦਿਨ ਹੀ ਆ।
ਹੈਂ। ਉਹ ਤੇ ਹੁਣ ਤੂੰ ਕੱਢੇਂਗੀ ਚਾਰ ਦਿਨ ਤੇ ਚਾਰ ਦਿਨ ਹੀ ਨਿਕਲਣੇ
ਨਹੀਂ ਮੈਂ ਤਾਂ ਉੱਥੇ ਰੱਖ ਦੇਣੀਆਂ ਵਾ ਤੇ ਜਿਹੜਾ ਮਰਜ਼ੀ ਆਈ ਜਾਵੇ ਤੇ ਖਾਈ ਜਾਵੇ।
ਹੂੰ।
ਨਹੀਂ ਬਣਾਉਣਾ ਤੇ ਆ ਵੀ ਸਾਰਾ ਹੁਣ, ਪਰ ਇਹ ਆ ਵੀ ਅਜੇ ਜਿੱਦਾਂ ਇਹਨਾਂ ਵਿੱਚ ਮੇਥੇ ਮੂਥੇ ਪੈਣੇ ਸੀਗੇ।
ਆਹ ਮੇਥੇ ਭੁੰਨਣੇ ਆ ਪਾਉਣੇ ਆ ਉਹ ਤਿਲ ਵੀ ਪਾ ਦੇਣੇ ਵਿੱਚ ਹੀ।
ਆਹੋ ਤੇ ਪ੍ਰਭਾ ਕਹਿੰਦਾ ਅਲਸੀ ਲਿਆਓ ਤਾਂ ਅਸੀਂ ਆਖਿਆ ਮੁੱਕ ਗਈ ਆ। ਤੇ ਫਿਰ ਮੈਂ ਕਿਹਾ ਵੀ 1 ਕਿਲੋ ਇਹਨਾਂ ਨਿਆਣਿਆਂ ਨੂੰ ਬਣਾ ਦਿੰਨੇ ਇਦਾਂ ਹੀ, ਕਿਲੋ ਬੇਸਣ ਪਾਇਆ, ਕਿਲੋ ਅਲਸੀ ਪਾਈ ਤੇ ਆਹ ਪਾ ਦਿੱਤੇ ਆ ਮੇਵੇ।
ਆ ਮੈਂ ਕਿਹਾ ਚੱਲ ਮੇਥੇ ਪਾਵਾਂਗੇ।
ਆਹ ਨਹੀਂ ਸਹੀ ਕੌੜ ਥੋੜੀ ਜਿਹੀ।
ਮੇਵੇ ਪਾ ਤੇ ਵਿੱਚ ਇਹਦੇ ਆ ਪਾਤੇ ਕਾਜੂ ਕੂਜੂ ਜੇ ਤੇ ਚੱਲ ਮੇਰੇ ਭਾਈ ਇਹ ਬਣਾਤੀ ਇਹਨਾਂ ਨਿਆਣੇ ਖਾ ਲੈਣਗੇ।
ਵਿੱਚ ਸੁੰਡ ਵੀ ਪਾਉਣੀ ਮੈਂ ਆਪਣਿਆਂ 'ਚ।
ਠੀਕ ਹੈ ਸਹੀ ਹੈ ਕਿ
ਅੱ- ਅੱਗੇ ਪਾਈਆ ਮੇਥੇ ਪਾਏ ਤੇ ਹੁਣ ਅੱਧਾ ਕਿਲੋ ਲਿਆਂਦੇ, ਇੰਨੇ ਮੇਥੇ ਦੱਸ ਕੀ ਕਰਨੇ ਸੀਗੇ ਜ਼ਿਆਦੇ ਆ।
ਕੌੜ ਚੰਗੀ ਆ ਕੌੜ ਚੰਗੀ ਆ ਕੁੱਟੀ ਆ।
ਹੈਂ? ਕੌੜ ਚੰਗੀ ਹੁੰਦੀ ਹੈ। ਨਹੀਂ ਅੱਧਾ ਕਿਲੋ ਨਾ ਪਾਵਾਂਗੇ ਥੋੜੇ ਘੱਟ ਪਾ ਦਾਂਗੇ।
ਹੈ ਹੀ ਆ ਘੱਟ ਪਾ ਲਿਓ ਹਨਾ।
ਇਹ ਜ਼ਰੂਰੀ ਨਹੀਂ ਵੀ ਅੱਧਾ ਕਿਲੋ ਹੀ ਪਾਉਣੇ ਹੁੰਦੇ ਆ।
ਗੱਲ ਸੁਣੋ ਇੰਨੇ ਵੀ ਬੁੱਢੇ ਨਹੀਂ ਹੋਏ ਜਿੰਨੀਆਂ ਬੁੱਢਿਆਂ ਵਾਲੀਆਂ ਚੀਜ਼ਾਂ ਅਲਸੀ ਦਾ ਤੇਲ ਪਾਉਣਾ ਵਿੱਚ ਫਿਰ ਉਹ ਵੀ ਕਿੰਨਾ ਤਿਲੀ ਦਾ ਉਹ ਵੀ ਕਿੰਨਾ ਤੇਲ ਗਰਮ ਹੁੰਦਾ ਹਨਾ।
ਗਰਮ ਹੋਏ।
ਦੱਸ ਹੁਣ ਮੈਂ ਬੁੱਢਾ ਹੋ ਹੀ ਗਿਆ ਹੋਰ ਕਿੰਨਾ ਕੁ ਬੁੱਢਾ ਹੋਣਾ ਭੈਣ ਭਰਾ ਨੂੰ ਪੁੱਛਾਂ ਕਿੰਨਾ ਬੁੱਢਾ ਹੋਇਆ।
ਚਲੋ ਬੁੱਢੇ ਹੋ- ਬੁੱਢੇ ਦੇ ਉਤਰਾ ਬੰਦਾ ਕੋਈ ਵੀ ਨਹੀਂ ਕਹਿੰਦਾ ਵੀ ਮੈਂ ਬੁੱਢਾ ਹੋਇਆ ਵਾਂ ਉਮਰ ਦੇ ਹਿਸਾਬ ਨਾਲ ਉਮਰ ਦੇ ਹਿਸਾਬ ਨਾਲ ਹੀ ਹੁੰਦੀ ਆ ਗੱਲ ਜਿਹੜੀ ਵੀ ਆ।
ਨਹੀਂ ਮੈਂ ਕਹਿੰਦਾ ਮੈਂ ਬੁੱਢਾ ਹੋਇਆ। ਤੂੰ ਉਤਰਾ ਕਹਿੰਦੀ ਉਤਰਾ ਵੀ ਮੈਂ ਨਹੀਂ ਹੋਈ।
ਨਹੀਂ ਮੈਂ ਤਾਂ ਕਹਿੰਦੀ ਮੈਂ ਹੋ ਗਈ ਆ।
ਅੱਛਾ ਹੁਣ ਮੇਰੇ ਕਹਿਣ ਤੇ ਹੁੰਦੀ ਆ ਮੈਂ ਮੇਰੇ ਕਹਿਣ ਤੇ ਆਖਿਆ ਨਹੀਂ ਹੋਈ।
ਨਹੀਂ ਮੈਂ ਤਾਂ ਕਹਿੰਦੀ ਮੈਂ ਬੁੱਢੜੀ ਹੋ ਗਈ ਆ ਇਹਦੇ ਵਿੱਚ ਨਹੀਂ ਕੋਈ ਗੱਲ।
ਅੱਛਾ।
ਕਿਉਂਕਿ ਜਦੋਂ ਹੁਣ ਉੱਠਿਆ ਨਹੀਂ ਜਾਂਦਾ ਗੋਡੇ ਉੱਠ ਕੀ ਕਹਿੰਦੇ ਹੁੰਦੇ ਆ ਉੱਠ ਨਾ ਹੋਵੇ ਤੇ ਫਿੱਟੇ ਮੂੰਹ ਗੋਡਿਆਂ ਦਾ।
ਹਾਂ।
ਆ, ਉਹ ਗੱਲ ਵਾ ਹੁਣ ਜਦੋਂ ਬਹਿ ਕੇ ਛੇਤੀ ਛੇਤੀ ਉੱਠਿਆ ਨਹੀਂ ਜਾਂਦਾ।
ਹੂੰ।
ਹੁਣ ਮੈਨੂੰ ਘੱਟ ਤੋਂ ਘੱਟ ਕਿੰਨਾ ਚਿਰ ਹੋ ਗਿਆ ਬੀਬੀ ਬੈਠੀ ਨੂੰ?
ਹੋਈ ਗਏ ਦੋ ਘੰਟੇ।
ਦੋ ਘੰਟੇ ਹੋ ਗਏ ਬੈਠੀ ਨੂੰ ਇੱਥੇ।
ਨਹੀਂ ਹੁਣੇ ਉੱਠ ਕੇ ਗਏ ਜੇ।
ਨਹੀਂ।
ਉਹਦੇ ਉਹ ਨਹੀਂ ਉਹ ਤੇ ਉਹ ਤੇ ਹੁਣ ਜਾਣ ਕੇ ਨਹੀਂ ਉੱਠਣ ਡਈ ਵੀ ਉਹ ਤੇ ਅੱਗ ਸੇਕਣ ਡਈ ਮਜੇ ਨਾਲ।
ਉਹ ਤੇ ਹੱਥ ਧੋਣ ਗਈ ਆ। ਲੈ ਕੰਮ ਤਾਂ ਨਹੀਂ ਕੋਈ ਮੁੱਲ ਵੀ ਹੈਗਾ।
ਉਹਦੇ ਤਾਂ ਨਹੀਂ ਉੱਠਣ ਡਈ। ਹੈਂ।
ਅੱਗ ਤੇ ਸੇਕੀ ਆ ਪਰ ਖੇਚਲ ਬੜੀ ਕੀਤੀ ਆ।
ਬਸ ਅੱਗ ਹੀ ਸੇਕਣ ਡਈ ਇਹੋ ਗੱਲ ਹੋ ਗਈ। ਤੇ ਤੁਸੀਂ ਹੁਣ ਇੱਥੇ ਹੁੰਦੇ ਆ ਮੇਰੀ ਥਾਂ ਤੇ ਤੁਸੀਂ ਤੁਹਾਨੂੰ ਬਾਂ ਬਾਂ ਬੋਲ ਜਾਣੀ।
ਮੈਂ ਬਣਾਉਂਗਾ ਤੇ ਤੂੰ ਘਰ ਦਾ ਕੰਮ ਕਰੀ ਸਾਰਾ ਮਾਲ ਡੰਗਰ ਦਾ ਉਧਰ ਪੱਠਿਆਂ ਦਾ ਕਰੀ ਤੇ ਜੇ ਮੈਂ ਸਾਰਾ ਦਿਨ ਉੱਠ ਖਲੂ ਚੁੱਲ੍ਹੇ ਗਾੜੀ ਉਹ ਗੱਲ ਕਰੀ।
ਜਾਂ ਪੱਠੇ ਲਿਆ ਦਿਓ।
ਤੇ ਮੈਂ ਨਾ
ਲੈ ਇਹ ਥੋੜੀ ਗੱਲ ਆ।
ਨਹੀਂ ਨਾ ਫੇਰ ਗੱਲ ਵਿੱਚ
ਇਹੋ ਗੱਲ ਤੇ ਫਿਰ ਉੱਥੇ ਆ ਗਈ।
ਪੱਠੇ ਲਿਆ ਦੋ ਜੇ ਮੈਂ ਨਾ ਪਾਉਂਗੀ ਪਾਣੀ ਲਿਆਉਂਗੀ ਆਪਿਓ।
ਉਹ ਉਹਦੇ ਕੀ ਹੈ ਮੋਟਰ ਤੇ ਕੁਤਰਦੇ ਨੇ ਤੇ ਗਾੜੀ ਸੁੱਟਦੇ ਨੇ ਉਹ ਉਹ ਕਿਹੜੀ ਗੱਲ ਆ?
ਉਹ ਤੇ ਕੰਮ ਸੌਖਾ ਵਾ ਫੇਰ।
ਚੱਲ ਕੋਈ ਨਹੀਂ ਮੈਂ ਕਿਸੇ ਨੂੰ ਰੁਪਈਏ ਪੈਸੇ ਦੇ ਕੇ ਮੰਗਾ ਲੂੰ ਪੰਡ ਪੱਠਿਆਂ ਦੇ।
ਲੈ।
ਤੇ ਜੇ ਨਾ ਮੈਂ ਬਣਾਉਂਗਾ ਸਾਰੀ ਅਲਸੀ ਤੇ ਗੱਲ ਕਰੀ।
ਨਹੀਂ ਅਲਸੀ ਤੇ ਅੱਜ ਇਹ ਵੀ ਬਣ ਜਾਣੀ ਸੀ ਪਰ ਇਹਨੂੰ ਲੱਗਣਾ ਹੁਣ ਟਾਈਮ ਅਜੇ। ਉਧਰੋਂ ਵੀਡੀਓ ਵਾਲਿਆਂ ਦਾ ਫੋਨ ਆ ਗਿਆ।
ਹੁਣ ਜਾਣਾ ਰਘਬੀਰ ਘਰ ਵੀਡੀਓ ਬਣਾਉਣ।
ਠੀਕ ਹੈ।
ਤੇ ਫਿਰ ਵੀਡੀਓ ਬਣਾ ਕੇ ਆਉਣਾ। ਤੇ
ਫਿਰ ਸਵੇਰੇ ਆਹ ਕੰਮ ਚਲਾਉਣਾ ਆਹ ਹੁਣ ਜਦੋਂ
ਤੇ ਪਤਾ ਨਹੀਂ ਹੁਣ ਵੀ ਅਸੀਂ ਲੜਦੇ ਆ ਜਾਣਾ ਕਿ ਲੜਦੇ ਆਉਣਾ ਇੰਨਾ ਨਹੀਂ ਹੁਣ ਪਤਾ।
ਨਹੀਂ ਇੱਥੇ ਹੀ ਲੜ ਲਓ ਪਹਿਲਾਂ ਕਿ।
ਇੱਥੇ ਵੀ ਹੋਣੀ ਡਈ ਲੜਾਈ ਵਲੋਗ ਕੱਟਤਾ ਸੀ ਵਿੱਚੋਂ ਹੀ। ਪਹਿਲਾਂ ਲੜੇ ਆ ਤੇ ਫੇਰ ਵਲੋਗ ਦੋਹਰੇ ਸ਼ੁਰੂ ਕੀਤਾ ਵਾ।
ਨਹੀਂ ਤੇ ਕਰਦੀ ਇਹੀ ਆ ਦੋ ਹੱਥ ਮੇਰੇ ਨਾਲ।
ਮੈਂ ਕਿੱਦਾਂ ਕਰਦੀ ਉਹ ਤੂੰ ਪਿੰਦਰ ਦੱਸ ਦੇ ਹੁਣ ਕਿਹਦਾ ਕਸੂਰ ਵਾ।
ਹੁਣ ਵੇਖ ਉਂਗਲਾਂ ਮਾਰ ਮਾਰ ਡੈਬੀ ਨੇ ਗੱਲਾਂ ਕਰਨ।
ਮੈਂ ਕੀ ਕਹਿ ਸਕਦੀ।
ਤੂੰ ਮੇਰੀ ਭਾਬੀ ਆ ਮੇਰੀ ਸਾਈਡ ਲਵੀਂ ਪਹਿਲੀ ਗੱਲ ਤੇ।
ਹਰ ਇੱਕ ਨੇ ਤੇਰੀ ਸਾਈਡ ਲੈਣੀ ਮੇਰੀ ਸਾਈਡ ਤੇ ਕੋਈ ਲੈਂਦਾ ਨਹੀਂ ਮੇਰੇ ਭੈਣ ਭਰਾ ਲੈਣਗੇ ਮੇਰੀ ਸਾਈਡ ਹਾਂ ਮੈਨੂੰ ਉਹਨਾਂ ਤੇ ਮਾਣ ਆ ਜਿਹੜੇ ਵੇਖਣ ਦੇ ਮੇਰਾ ਬਲੌਗ।
ਚਲੋ ਕੋਈ ਗੱਲ ਨੀ। ਠੀਕ ਠੀਕ ਠੀਕ। ਭੈਣ ਭਰਾ ਜਿਹੜੇ ਤੁਹਾਡੇ ਜ਼ਿਆਦੇ ਨਹੀਂ ਮੇਰੇ ਵੀ ਓਨੇ ਹੀ ਆ ਜਿੰਨੇ ਤੁਹਾਡੇ ਆ।
ਉਹਨਾਂ ਨੂੰ ਪਤਾ ਵਾ ਵੀ ਕਿਹੜਾ ਲੜਾਕਾ ਤੇ ਕਿਹੜਾ ਸਹੀ ਆ।
ਪਰ ਮੈਂ ਉਹਨਾਂ ਨੂੰ ਤਾਂ ਕੁਝ ਨਹੀਂ ਨਾ ਕਹਿੰਦੀ। ਜੇ ਮੈਂ
ਆਹ ਤੇ ਕਹਿ ਸਿਰ ਤੇ ਮੈਂ ਤੇਰਾ ਹੀ ਪਾੜਦੀ ਆ ਨਾ।
ਆਹੋ ਇਹ ਤੇ ਹੈ।
ਜੇ ਮੈਂ ਭੈਣ ਭਰਾਵਾਂ ਨੂੰ ਥੋੜੀ ਮੈਂ ਕੁਝ ਕਹਿੰਦੀ ਆ ਜੇ ਕਹਿੰਦੀ
ਉਹ ਤੇ ਗੱਲ ਹੈ
ਆਹੋ ਇਹ ਤੇ ਸਹੀ ਹੈ।
ਤਾਂ ਤੁਹਾਨੂੰ ਤੁਹਾਨੂੰ ਕਹਿੰਦੀ ਆ।
ਕਹਿ ਜੋ ਕਹਿੰਦੀ ਮੈਂ ਤੈਨੂੰ ਹੀ ਕਹਿੰਦੀ।
ਆਹੋ।
ਹੈ ਹੀ ਹੈ।
ਜੇ ਕੋਈ ਲਾਂਭ ਦਾ ਗੁੱਸਾ ਉਹ ਵੀ ਕਹਿੰਦੀ ਮੈਂ ਤੇਰੇ ਤੇ ਕੱਢਣਾ।
ਨਹੀਂ ਗੁੱਸਾ ਹੈ ਹੀ ਕੋਈ ਨਹੀਂਗਾ ਟਾਈਮ ਹੀ ਨਹੀਂ ਹੁੰਦਾ ਕਿਤੇ ਵੀ ਜਾਣ ਦਾ। ਫੋਨ ਸੁਣਨ ਦਾ ਟਾਈਮ ਨਹੀਂ ਖਾਸ ਕਰਕੇ।
ਉਹਦੇ ਟਾਈਮ ਤੇ ਆਪੇ ਨਹੀਂ ਲੱਗਣਾ ਜਦੋਂ ਲੜਾਈ ਕਰਨੀ ਤੇ ਫਿਰ ਟਾਈਮ ਕਿੱਥੋਂ ਲੱਗਣਾ?
ਭੈਣ ਭਰਾ ਨੇੜੇ ਤੇੜੇ ਵਾਲੇ ਜਿਹੜੇ ਵੇਖਣ ਡਏ ਉਹ ਆ ਸਕਦੇ ਖਾਣ ਵਾਸਤੇ।
ਅਲਸੀ?
ਅਲਸੀ ਆਹੋ।
ਆ ਜ਼ਰੂਰ ਜ਼ਰੂਰ।
ਤੇ ਦੂਰ ਵਾਲਿਆਂ ਨੂੰ ਦੱਸ ਦੋ ਫਿਰ ਪਹੁੰਚਾ ਦਾਂਗੇ ਨਾ।
ਤੇ ਨਾਲ ਇਹ ਆ ਵੀ ਦੁੱਧ ਦਾ ਗਲਾਸ ਮਿਲੂਗਾ ਅਲਸੀ ਦੇ ਗਲਾਸ ਨਾਲ।
ਆਹੋ। ਨਹੀਂ ਉਦੋਂ ਹੀ ਸਾਗ ਦੀ ਗੱਲ ਕੀਤੀ ਮੁੜ ਕੇ ਉਹਨਾਂ ਨੇ ਹੁਸ਼ਿਆਰਪੁਰ ਵਾਲਿਆਂ ਨੇ ਸਾਨੂੰ ਦੱਸਿਆ ਨਹੀਂ ਆਪਣਾ ਐਡਰੈਸ ਨਾ।
ਨਾ।
ਵੀ ਕਿ ਕਿੱਥੋਂ ਬੋਲਦੇ ਆ ਕਿੱਥੋਂ ਨਹੀਂ ਹਨਾ। ਇੱਥੇ ਸਾਡਾ ਐਡਰੈਸ ਵਾ।
ਚਲੋ ਇਹ ਤੇ ਚਲੋ ਕੋਈ ਵਾਰੀ ਕਈ ਮਜ਼ਾਕ ਕਰ ਦਿੰਦੇ ਆ ਨਾ।
ਕੀ ਪਤਾ ਹੁਣ ਮਜ਼ਾਕ ਕੀਤਾ ਹੋਊਗਾ।
ਮਜ਼ਾਕ ਨਾ। ਉਹਨਾਂ ਨੇ ਕੀ ਪਤਾ ਮਜ਼ਾਕ ਕੀਤਾ ਪਰ ਅਸੀਂ ਤੇ ਅਸਲੀ ਸਮਝ ਲਿਆ ਵੀ ਸਾਨੂੰ ਦੱਸਣ ਐਡਰੈਸ ਤਾਂ ਅਸੀਂ ਦਈਏ ਪਹੁੰਚਾਈਏ।
ਅਸੀਂ ਪਹੁੰਚਾ ਦਈਏ ਆਹੋ ਇਹ ਤਾਂ ਗੱਲ ਹੈ।
ਹੂੰ।
ਨਹੀਂ ਪਤਾ ਨਹੀਂ ਗਾੜੀ ਰੱਬ ਜਾਣਦਾ। ਚੱਲ ਅੱਛਾ ਕੋਈ ਗੱਲ
ਨਾ। ਚੱਲ ਅੱਛਾ ਉਹ ਨਹੀਂ ਆਈ ਹੁਸ਼ਿਆਰਪੁਰੀ ਤੇ ਘੁਮਾਣ ਵਾਲੇ ਤੇ ਆ ਹੀ ਗਏ ਨਾ।
ਆਹੋ ਘੁਮਾਣਾ ਵਾਲੇ ਦੋ ਦੋ ਚੀਜ਼ਾਂ ਲੈ ਲਿਆ ਸਾਗ ਖਾ ਜਾਣਾ ਨਾਲੇ ਅਲਸੀ ਖਾ ਜਾਣੀ ਇਹਨਾਂ ਨੇ।
ਆਹੋ।
ਦੋ ਚੀਜ਼ਾਂ ਖਾ ਲੈਣੀਆਂ।
ਤੇ ਨਾਲੇ ਭੈਣ ਨੂੰ ਮਿਲ ਜਾਣਾ ਲੋਹੜੀ ਦੇ ਜਾਣੀ ਭੈਣ ਨੂੰ।
ਆਹੋ ਇਹ ਤਾਂ ਗੱਲ ਆਹੋ ਇਹ ਤਾਂ ਗੱਲ ਹੈ ਹੀ ਆ।
ਲੋਹੜੀ ਆਈ ਸੁੱਖ ਨਾਲ। ਹਾਂ ਭੈਣ ਨੂੰ ਮਿਲਣ ਆਏ ਆ।
ਆਹੋ।
ਹਨਾ?
ਜੇ ਉਹਨਾਂ ਨੇ ਨਾ ਦੇਣੀ ਹੋਈ ਤੇ ਫੇਰ।
ਉਹ ਕਹਿ ਕਵਾ ਕੇ ਖੁਸਰੇ ਨਚਾ ਦੇਈਦੇ ਤੇ ਲੱਲਾਂਗੇ ਕਿ ਜਾਂ ਕੀ ਆ।
ਐਂ ਕਿ
ਨਹੀਂ ਉਹ ਕਹਿੰਦੇ ਹੁੰਦੇ ਆ ਨਾ ਬਹੁਤਿਆਂ ਭਰਾਵਾਂ ਵਾਈਏ ਲੋਹੜੀ ਆਈ ਪਿੰਨੀਆਂ ਨਾ ਆਈਆਂ। ਤੇ ਪਿੰਨੀਆਂ ਲੈ ਕੇ ਆ ਗਈ ਕਿ ਮਾ- ਮਾਮੀ ਹੋਰ ਕੀ ਕਰਨਾ ਸੀ?
ਅੱਛਾ। ਆਹੋ ਹੁਣ ਏਦਾਂ ਕਹਿ ਦਾਂਗੇ ਨਾ ਮੈਂ ਤੁਸੀਂ ਹੁਣ ਬਾਹਰ ਜਾਓਗੇ ਤੇ ਮੈਂ ਆਣ ਕੇ ਕਹਿਣਾ ਆਹ ਮੇਰੀ ਭਰਜਾਈ ਲਿਆਈ ਆ ਆਂਦੀ ਇੱਥੇ ਹੀ ਪਿੰਨੀਆਂ ਬਣਾ ਲਓ।
ਆਹੋ। ਆਹੋ।
ਅੱਛਾ ਅੱਛਾ ਸੁੱਕੀ ਰਸਤ?
ਆਹੋ ਤੇ ਹਾਂ ਸੁੱਕੀ ਰਸਤ ਲਿਆਈ ਆ
ਆਹੋ।
ਠੀਕ ਆ ਠੀਕ ਆ।
ਇਹ ਗੱਲ ਹੋ ਜਾਂਦੀ।
ਤੇ ਹੁਣ ਪਿੰਨੀਆਂ।
ਉਹ ਜੀਂਦੇ ਵਾਸਤੇ ਰਹਿਣ ਹੋਏ।
ਆਹੋ।
ਹਾਂ।
ਕਿਸੇ ਚੀਜ਼ ਦੀ ਲੋੜ ਨਹੀਂ ਆ ਪਿਆਰ ਚਾਹੀਦਾ ਭੈਣ ਭਰਾਵਾਂ ਦਾ।
ਗੱਲ ਤੇ ਭੈਣ ਭਰਾ ਬਾਕੀ ਇਹ ਆ ਵੀ ਜਿਨ੍ਹਾਂ ਨੇ ਜਿੱਦਾਂ ਇਹ ਮਿਲਦੇ ਆ ਸਾਨੂੰ ਉਦਾਂ ਹਰ ਕੋਈ।
ਜਿਨ੍ਹਾਂ ਨੇ ਧੀ ਦੇਤੀ ਆ ਪਿੱਛੇ ਕੀ ਰੱਖਿਆ ਵਾ।
ਫੇਰ ਪੇਕੇ ਦੀ ਗੱਲ ਫੇਰ ਪੇਕੇ ਦੀ ਕੀਤੀ ਇਹਨੇ।
ਨਹੀਂ ਉਹ ਤਾਂ ਮਜ਼ਾਕ ਦੀ ਗੱਲ ਏਦਾਂ ਹੀ ਕਹਿ ਦਈਦਾ ਵਾ ਵੀ ਜਿਨ੍ਹਾਂ ਧੀਆਂ ਦੇਤੀਆਂ ਪਿੱਛੇ ਕੀ ਰੱਖਿਆ ਹਨਾ।
ਆਹੋ।
ਕਿਉਂ ਪਿੰਦਰ ਬੋਲ ਤੂੰ ਪੁੱਤ ਨਹੀਂ ਮੰਗਦੇ
ਧੀ
ਆਹੋ ਕੇ।
ਕੁਛ ਵੀ।
ਧੀ ਵੀ ਐਡੀ ਜਵਾਨ ਕਰਕੇ ਦੇਤੀ।
ਹਾਂ।
ਹੈ?
ਹੁਣ ਬੁੱਢੜੀ ਹੋਈ ਤੇ ਹੁਣ ਆਂਦੇ ਆਪਣੇ ਪੇਕੇ ਚਲ ਜਾ।
ਚੱਲ ਭਾਬੀ ਹੁਣ ਮੈਂ ਤੇਰੇ ਨਾਲ ਹੀ ਚੱਲ ਜਾਣਾ ਵਾ।
ਨਹੀਂ ਭੈਣਾ ਕੋਈ ਨਹੀਂ ਘਲਾਉਂਦਾ
ਉਹ ਤੇ ਉਦਾਂ ਜੀ ਕਰਦਾ ਇਹਦਾ ਜਾਣ ਨੂੰ ਤਾਂ ਕਹਿਣ ਡਈ ਵੀ ਇਹ ਕਿਸ ਤਰ੍ਹਾਂ ਕਹਦੇ ਵੀ ਹਾਂ ਜਾ ਚੱਲ ਜਾ।
ਹਾਂ।
ਆਹੋ ਨਹੀਂ ਚਲੋ ਸੱਦਣ ਡਏ ਆ।
ਮੈਂ ਤਾਂ ਨਹੀਂ ਕਹਿਣਾ ਮੈਂ ਨਹੀਂ ਕਹਿਣਾ ਇਹਨੂੰ ਜਾ।
ਨਹੀਂ।
ਕੱਲ੍ਹ ਰਾਣੇ ਦਾ ਫੋਨ ਆਇਆ ਮੈਨੂੰ ਕਹਿੰਦਾ ਵੀ ਮੈਂ ਹਰ ਵਾਰ ਤੇਰੀ ਸੁਣਦਾ ਵਾਂ ਮਹੀਂ ਨਹੀਂ ਮਿਲਦੀ ਮੇਰਾ ਉਹ ਨਹੀਂ ਹੁੰਦਾ ਜੇ ਨਹੀਂ ਹੁੰਦਾ।
ਹਾਂ।
ਪੈਰ ਕੀ ਲੋਹੜੀ ਤੇ ਦੋ ਦਿਨ ਰਹਿਣਾ ਵਾ ਤੇਰੀ ਮਹੀਂ ਮਿਲੇ ਚਾਹੇ ਨਾ ਮਿਲੇ।
ਅੱਛਾ। ਹਾਂ।
ਮੈਨੂੰ ਹੁਣੇ ਦੱਸ ਦੇ।
ਭੈਣ ਨੂੰ ਹੀ ਸਾਰੇ ਆਵਾਜ਼ਾਂ ਮਾਰਦੇ ਭਾਈਏ ਨੂੰ ਨਹੀਂ ਕਿਸੇ ਨੇ ਆਖਿਆ।
ਮੈਨੂੰ ਹੁਣੇ ਦੱਸ ਦੇ ਆਵੇਂਗੀ? ਮੈਂ ਲੜਾਈ ਤੋਂ ਡਰਦੀ ਨੇ ਕਹਿਤਾ ਮੈਂ ਕਿਹਾ ਹਾਂ ਮੈਂ ਦੋ ਦਿਨ ਰਹੂੰਗੀ। ਮੁੜ ਕੇ ਫੇਰ ਮੈਂ ਕਿਹਾ ਓਦਾਂ ਮੈਂ ਕਿਹਾ ਇੱਕ ਦਿਨ ਚੱਲ ਮੈਂ ਰਹਿ ਸਕਦੀ ਮੈਂ ਦੋ ਦਿਨ ਨਹੀਂ ਰਹਿਣਾ।
ਹਾਂ।
ਆਂਦਾ ਚੱਲ ਕੋਈ ਨਹੀਂ ਉਹ ਤੇ ਮੈਂ ਬਾਅਦ ਚ ਵੇਖਾਂਗੇ ਨਾ ਜਦੋਂ ਆਏਗੀ।
ਅੱਛਾ ਤੇ ਭਾਈ ਭਾਈਏ ਨੂੰ ਕਿਸੇ ਨੇ ਵੀ ਨਹੀਂ ਆਖਿਆ ਵੀ ਆ ਜਾਓ।
ਮੈਨੂੰ ਤਾਂ ਭਾਈ ਇਹਨੂੰ ਸਪੈਸ਼ਲ ਕਹਿਣ ਆਉਣ ਡਿਆ ਵਾ ਹੁਣ।
ਅੱਛਾ ਆਉਣਾ ਵਾ।
ਹਾਂ ਆਉਣ ਡਿਆ ਹਜੇ।
ਅੱਛਾ ਉਹ ਮਤਲਬ ਕਿ ਉਹ ਆਉਣਾ ਕਹਿਣ ਆਉਣਾ ਘਰੇ।
ਹਾਂ ਘਰ ਕਹਿਣ ਆਉਣਾ ਮੇਰੇ ਨਾਲ ਫੋਨ ਤੇ ਹੋਈ ਨਾ ਗੱਲ।
ਹੂੰ।
ਘਰ ਕਹਿਣ ਆਉਣਾ।
ਉਹ ਤੇ ਉਦੋਂ ਕਹਿਣਗੇ ਨਾ ਜਦੋਂ ਮੁੰਡਾ ਵਿਆਹੁਣਗੇ।
ਕਿੱਦਾਂ?
ਨਹੀਂ ਕਿਹਾ ਵਾ ਵੀ ਭਾਜੀ ਵੀ ਨਾਲ ਲੋਹੜੀ ਤੇ ਰਾਤ ਰਹਿਣ ਆਉਣਾ।
ਕਿਹਾ ਸੀਗਾ ਦੋਵਾਂ ਨੂੰ ਕਿਹਾ ਸਾਨੂੰ।
ਅੱਛਾ। ਧੰਨਵਾਦ ਤੁਹਾਡਾ ਬਹੁਤ ਬਹੁਤ।
ਨਹੀਂ ਕਿਹਾ ਵਾ। ਕੁੜੀਆਂ ਆਂਦਾ ਰਹਿਣ ਦੋ ਦਿਨ ਕੁੜੀਆਂ ਰਹਿਣ ਚਾਰ ਦਿਨ ਮੈਨੂੰ ਉਹਨਾਂ ਨਾਲ ਕੋਈ ਮਤਲਬ ਨਹੀਂਗਾ ਤੈਨੂੰ ਮੈਂ ਕਹਿਣਾ ਵੀ ਐਰਕੀ ਦੋ ਦਿਨ ਰਹਿਣਾ ਮੈਂ ਕਿਹਾ ਠੀਕ ਵਾ।
ਆਹੋ ਉਹ ਜਿੰਨੇ ਦਿਨ ਮਰਜ਼ੀ ਰਹਿਣ। ਚੱਲ ਕੋਈ ਨਹੀਂ ਰਹਿ ਪਾਂਗੇ ਕਿ ਉੱਥੇ ਕੀ ਆ।
ਆਹ।
ਹਾਂ।
ਇਹ ਆ ਵੀ ਇੱਕ ਵਾਰ ਭੱਜ ਕੇ ਆਣ ਕੇ ਧਾਰ ਕੱਢ ਗਈ ਫੇਰ ਚਲ ਗਈ।
ਹੂੰ ਭੱਜ ਕੇ ਆਣ ਗਈ।
ਆਹੋ ਇਹੋ ਕੁਛ ਕਰਨਾ
6 ਕਿਲੋਮੀਟਰ ਤੇ ਹੈਗਾ ਸਾਰਾ।
ਨਹੀਂ 10 ਕਿਲੋਮੀਟਰ ਵਾ
ਇਹੋ ਕੋਈ ਕਰੀ ਜਾਣਾ।
ਨਹੀਂ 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 8 ਕਿਲੋਮੀਟਰ ਵਾ।
ਨਾ 12 ਇੱਥੋਂ।
ਹਾਂ 8 ਕਿਲੋਮੀਟਰ ਆ।
ਆਹੋ।
ਆ ਗਈ ਧਾਰ ਕੱਢ ਕੇ ਫੇਰ ਚਲ ਗਈ।
ਆਹ ਮੈਨੂੰ ਪਾਈਆ ਪਿਆ ਵਾ ਕੋਈ ਏਡਾ ਉੱਥੇ।
ਹੋਰ ਏਦਾਂ ਕਰਨਾ। ਜਿੰਨਾ ਜਿੰਨਾ ਨੇ ਪੀਣਾ ਵਰਤਣਾ ਉਹ ਆਪੇ ਕੱਢ
ਲੈ ਤੇ ਪੇਕਿਆਂ ਨੂੰ ਮਿਲਦਾ ਚਾਅ ਕਿਤੇ ਥੋੜਾ ਹੁੰਦਾ ਵਾ।
ਆਪੇ ਕੱਢ ਲੈਣ।
ਲੈਣਗੇ ਜਿੰਨਾਂ ਨੂੰ ਲੋੜ ਹੋਊਗੀ।
ਤੇ ਉਹ ਤੇ ਉੱਥੇ ਰਹਿਣੀ ਆ ਤੁਸੀਂ ਵਰਤਣ ਵਾਲੀਆਂ ਤੇ ਤੁਹਾਡੇ ਕੋਲ ਹੀ।
ਫੇਰ ਫੇਰ ਕੋਈ ਵੀ ਨਾ ਕੱਢੂ ਫੇਰ ਕੰਮ ਖਤਮ ਆ ਸਹੀ ਆ ਫੇਰ।
ਫੇਰ ਫਰਿੱਜ 'ਚ ਰਹੂਗਾ ਤਾਜ਼ਾ ਹੀ ਮਈਆਂ ਥੱਲੇ ਫਰਿੱਜ 'ਚ ਹੀ ਫਿਰ।
ਆਹੋ ਫੇਰ ਸਹੀ ਆ।
ਅੱਛਾ।
ਹਾਂ।
ਹਮ ਜਿਹੜੀ ਘਰ ਆਊਗੀ ਲੋੜ ਹੋਊਗੀ ਉਹ ਪੀ ਲੂਗੀ ਚੋ ਕੇ।
ਬੀਬੀ ਤੂੰ ਮਹੀਂ ਥੱਲੇ ਬਹਿ ਜੀ ਤੇ ਉੱਠਣ ਦਾ ਗਾੜੀ ਪਤਾ ਨਾ ਹੋਵੇ।
ਨਹੀਂ ਭਈ ਦੁੱਧ ਤੋਂ ਬਗੈਰ ਤੇ ਇੱਕ ਮਿੰਟ ਨਹੀਂ ਲੰਘਦਾ ਸਾਡਾ।
ਸਹੀ ਗੱਲ ਵਾ।
ਆਹੋ।
ਘੱਟ ਤੋਂ ਘੱਟ ਅਸੀਂ 12 ਕਿਲੋ ਦੁੱਧ ਚੋਂਦੇ ਰੋਜ਼ ਦਾ ਜ਼ਿਆਦਾ ਨਹੀਂ ਤੇ।
ਦੁੱਧ ਨਹੀਂ ਜਿਹਦੇ ਘਰ ਕੀ ਕੁਛ ਹੱਥ ਵਾ।
ਤੇ 5 ਕਿਲੋ ਸਿਰਫ ਅਸੀਂ ਦੇ ਕੇ ਆਉਂਦੇ ਆ ਕੋਈ ਮੰਨੇ ਚਾਹੇ ਨਾ ਮੰਨੇ।
ਆਹੋ।
6 7 7 ਕਿਲੋ ਦੁੱਧ ਤਾਂ ਸਾਡੇ ਘਰ ਲੱਗਦਾ ਵਾ।
ਆਹ ਨਹੀਂ ਸਹੀ
ਆਹੋ।
ਸਾਡੀਆਂ ਨਵਾਂ ਮੂੰਹ ਤੇ ਬੈਠੀਆਂ ਧੀਆਂ ਸਾਡੀਆਂ ਬੇਸ਼ੱਕ ਦੱਸ ਸਕਦੀਆਂ। ਕਿਉਂਕਿ ਦਹੀਂ ਦੂਹੀਂ ਆਪਣਾ ਘਰ ਹੋਇਆ ਤਾਂ ਖਾਧਾ ਜਾਂਦਾ।
6 7 ਕਿਲੋ ਦੁੱਧ।
ਤੇ ਮੁੱਲ ਲੈ ਕੇ ਤੇ ਨਹੀਂ ਖਾਧਾ ਪੀਤਾ ਜਾਂਦਾ।
ਆਹੋ ਤੇ ਇਹ ਤੇ ਹੈ ਹੀ।
ਗਰਮੀਆਂ ਨੂੰ ਘਟ ਜਾਂਦਾ ਲਵੇਰਾ।
ਫਿਰ ਉਹ ਗਿਣਤੀ ਆ ਫਿਰ ਕੇ।
ਉਤਰਾ ਇੱਕ ਗੱਲ ਹੈਗੀ ਵੀ ਕਿੰਨਾ ਵਧੀਆ ਲੱਗਣ ਡਿਆ ਚੌਂਕੇ 'ਚ ਬੈਠੇ ਆ ਤੇ
ਹਾਂ ਗਰਮੀਆਂ ਨੂੰ ਘਟ ਜਾਂਦਾ।
ਹੋਰ?
ਹਾਂਜੀ
ਹਨਾ?
ਪੰਜਾਬੀ ਵਿਰਸਾ।
ਚੌਂਕਾ ਸੱਜਿਆ ਕਿ?
ਪੰਜਾਬੀ ਵਿਰਸਾ।
ਆਹੋ।
ਉਦੋਂ ਵੱਡੇ ਵੱਡੇ ਚੌਂਕੇ ਹੋਣੇ ਬਾਹਰ
ਪਰ ਓਦਾਂ ਓਦਾਂ ਕਰ ਸਾਹਿਬ ਨੇ ਕੀ ਵੱਡੇ ਵੱਡੇ ਕੀ?
ਚੌਂਕੇ ਵੱਡੇ ਹੁੰਦੇ ਸੀ ਉਦੋਂ ਤੇ ਬਾਹਰ ਏਡਾ ਪਤੀਲਾ ਰੱਖਿਆ
ਹਾਂ ਹਾਂ।
ਸਾਰੇ ਜਾਣਿਆਂ ਨੇ ਬਹਿ ਜਾਣਾ।
ਹੋਣਾ ਉੱਤੇ ਦੇ ਆਹ।
ਲੋ ਗਾੜੀ।
ਤੇ ਜਿਹੜੀ ਬੇਬੇ ਗੜੀ ਚੌਂਕੇ ਤੇ ਬੈਠੀ ਹੋਣੀ ਖੇਖ ਦੀ ਉਹਨੇ ਬੁੱਕਲ ਮਾਰੀ ਹੋਣੀ ਐਡਾ ਪਲਾ ਮਾਰਨਾ ਐਡਾ ਮੂੰਹ ਤੇ।
ਆਹੋ ਕੇ।
ਜਿਹੜਾ ਲਾਗੇ ਬੈਠਾ ਉਹਨੂੰ ਵੀ ਨਾਲ ਹਵਾ ਦੇ ਦੇਣੀ।
ਪਰ ਓਦਾਂ ਇੱਕ ਗੱਲ ਹੈਗੀ ਆ ਕਿ ਸਾਹਿਬ ਮੇਰੀ ਬਹੁਤ ਹੈਲਪ ਕਰਦਾ।
ਕਾਹਦੀ?
ਵੀ ਜਦੋਂ ਦੇ ਤੁਸੀਂ ਬੈਠੇ ਆ ਤੁਸੀਂ ਇਹ ਸੋਚਿਆ ਵੀ ਕੱਲੀ ਡਈ ਪਿੰਨੀਆਂ ਵਲਣ ਚੱਲ ਮੈਂ ਨਾਲ ਤੁਹਾਡੇ ਵਲਾ ਦਾਂ।
ਨਹੀਂ ਨਹੀਂ ਮੈਂ ਕਿਹਾ ਹੁਣ ਡਈ ਆ ਸਿਆਣੇ ਹੱਥੀਂ
ਆਹੋ।
ਹੂੰ।
ਮੈਂ ਐਵੇਂ ਲਿਬੜੇ ਤਿਬੜੇ ਹੱਥ ਮਾਰੂੰਗਾ ਫਿਰ ਮੈਨੂੰ ਟੋਕੂਗੀ। ਤੇ ਮੈਂ ਡਰਦਾ ਹੀ ਨਹੀਂ ਗਾਂਹ ਹੱਥ ਪਾਉਣ ਡਿਆ ਨਹੀਂ ਤੇ ਮੈਂ ਪਾ ਦੇ।
ਆਹੋ ਇਹ ਤੇ ਮੇਰਾ ਤੇ ਆਪਣਾ ਹੱਥ ਕਾਲਾ ਹੋ ਗਿਆ ਵਾ ਇੱਥੋਂ ਫੜ ਕੇ ਕੁੰਡਾ। ਉਹ ਉਂਗਲ ਮੈਂ ਹੁਣ ਲਾਉਂਦੀ ਨੀ ਨਾ ਨਾਲ ਇਦਾਂ ਕਰਕੇ ਕਰੀ ਜਾਨੀ।
ਇਹਦੇ ਨਾ ਚੱਲ ਕੋਈ ਨਹੀਂ।
ਆਹ ਕਾਲਾ ਇੰਨਾ ਹੋ ਗਿਆ ਵਾ।
ਚੱਲ ਇਹ ਕੋਈ ਪਤਾ ਨਹੀਂ ਹੁੰਦਾ ਫੇਰ ਆ ਜਾਣਾ ਤੂੰ ਵੱਡੀਆਂ ਬਣਾਤੀਆਂ ਵਾ।
ਚਲੋ। ਆਹੋ।
ਮੈਂ ਤਾਂ ਸਾਹਬ ਦੀਆਂ ਬਣਾਉਣ ਡਈ ਹਾਂ
ਮੈਂ ਡਰਦਾ
ਅੱਛਾ ਮੈਂ ਆਖਣਾ ਸੀਗਾ।
ਸਾਹਿਬ ਤਾਂ ਨਹੀਂ ਗਿਆ।
ਮੈਂ ਡਰਦਾ ਮੈਂ ਡਰਦਾ ਤਾਈਓ ਨਹੀਂ ਡਿਆ ਬਣਾਉਣ।
ਆਹੋ।
ਬੀਬੀ ਨੇ ਆਪਣੇ ਮੁੰਡੇ ਦੀ ਸਾਈਡ ਲੈ ਲਈ ਅੱਜ ਫੇਰ।
ਉਹੀ ਗੱਲ ਆ ਨਾ।
ਨਹੀਂ ਨਹੀਂ ਮੈਨੂੰ ਡਰ ਬੜਾ ਲੱਗਦਾ ਉਤਰਾ ਬੀਬੀ।
ਕੀ ਆਂਦੇ ਤੇ ਬੁੱਢੀ ਦੇ ਥੱਲੇ ਲੱਗਾ ਉਹ ਕਿੱਦਾਂ ਕਹਿੰਦੇ ਹੁੰਦੇ?
ਵੀ ਲੋਕੀ ਕਹਿੰਦੇ ਬੁੱਢੀ ਦੇ ਥੱਲੇ ਲੱਗਾ ਵਾ ਕਿ।
ਆਹੋ ਆਹੋ ਉਹ ਗੱਲ ਹੋਈ ਤੁਹਾਡੀ ਫਿਰ ਤੁਸੀਂ ਤਾਂ ਡਰਦੇ ਆ।
ਮੈਂ ਡਰਦਾ ਮੈਂ ਕਿਹਾ ਮੈਂ ਹੱਥ ਹੀ ਨਹੀਂ ਪਾਉਣ ਡਿਆ ਮੈਂ ਕਿਹਾ ਐਵੇਂ ਆਖੂਗੀ ਤੂੰ ਕੀ ਐਵੇਂ ਲਿਬੜੇ ਤਿਬੜੇ ਹੱਥ ਮਾਰਨ ਡਿਆ ਪਰਾਂ ਕਰ।
ਖਾਣੀਆਂ ਵੀ ਤੁਸੀਂ ਆ ਆ ਚੰਗੀਆਂ ਚੰਗੀਆਂ ਰੱਖ ਲੈਂਦੇ ਸਾਈਡ ਤੇ ਤੇ ਆਹ ਤੁਸੀਂ ਬਣਾ ਕੇ ਖਾ ਲਓ ਆਪਣੀਆਂ।
ਚਲੋ।
ਚਲੋ ਠੀਕ ਆ ਜੀ ਇੱਥੇ ਨਹੀਂ ਲੜਾਈ ਮੁੱਕਣੀ ਤੇ ਸੱਸ ਮਿਲਦੇ ਆ ਅਗਲੇ ਵਲੋਗ ਦੇ ਨਾਲ।
ਹਾਂ, ਇਹ ਕੰਮ ਚੱਲਦਾ ਰਹਿਣਾ ਸਾਡਾ ਤੇ। ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।